ਪਿਛਲੇ ਦਿਨੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਧੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਜਿਸ ਦਾ ਕੱਲ 16 ਜੂਨ ਸ਼ਨੀਵਾਰ ਨੂੰ ਵਿਆਹ ਹੋਣ ਚਾ ਰਿਹਾ ਹੈ ਜਿਸ ਦੇ ਚਲਦਿਆਂ ਕਈ ਦਾਨੀ ਸੱਜਣ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਪਹੁੰਚੇ ਹਨ ਉੱਥੇ ਹੀ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਲੋਕ ਸਭਾ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਿੱਛੇ ਨਹੀਂ ਰਹੇ ਉਹਨਾਂ ਨੇ ਵੀ ਆਪਣੀ ਟੀਮ ਨੂੰ ਭੇਜ ਕੇ ਇਹ ਪਰਿਵਾਰ ਦੇ ਧੀ ਦੇ ਵਿਆਹ ਦਾ ਸਾਰਾ ਆਪਣੇ ਸਿਰ ਖਰਚਾ ਚੁੱਕ ਲਿਆ ਅੱਜ ਸੰਸਦ ਮੈਂਬਰ ਗੁਰਜੀਤ ਸਿੰਘ ਔਸ਼ਲਾ ਦੀ ਟੀਮ ਜਿਸ ਦੇ ਮੁੱਖ ਮੈਂਬਰ ਸੋਨੂ ਚੁੰਡਿਆਲਾ ਸਨ ਉਹ ਟੀਮ ਦੇ ਨਾਲ ਇਸ ਗਰੀਬ ਪਰਿਵਾਰ ਦੇ ਘਰ ਪੁੱਜੇ ਤੇ ਉਹਨਾਂ ਨੂੰ ਜਿੰਨਾ ਵੀ ਧੀ ਦੇ ਦਾਜ ਦਾ ਸਮਾਨ ਸੀ ਤੇ ਕੱਪੜੇ ਸਨ ਉਹ ਸਾਰੇ ਗੁਰਜੀਤ ਸਿੰਘ ਔਸ਼ਲਾ ਵੱਲੋਂ भेजे गए सन इस गरीब परिवार दे سپرਧ ਕੀਤੇ ਗਏ ਇਸ ਮੌਕੇ सोनू ਜੰਡਿਆਲਾ ਨੇ ਕਿਹਾ ਹੈ ਕਿ ਗੁਰਜੀਤ ਸਿੰਘ ਔਜਲਾ ਤੀਸਰੀ ਵਾਰ ਅੰਮ੍ਰਿਤਸਰ ਤੋਂ ਸੰਸਦ ਚੁਣੇ ਗਏ ਹਨ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਪਿਆਰ ਸਦਕਾ ਹੀ ਉਹ ਫਿਰ ਤੀਜੀ ਵਾਰ ਜਿਹੜੇ ਸੰਸਦ ਬਣੇ ਹਨ ਤੇ ਉਹਨਾਂ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਲੋਕ ਹਨ ਮੇਰਾ ਪਰਿਵਾਰ ਹਨ ਤੇ ਮੇਰੇ ਪਰਿਵਾਰ ਤੇ ਕੋਈ ਦੁੱਖ ਮੁਸੀਬਤ ਆਵੇ ਤੇ ਮੈਂ ਕਦੇ ਵੀ ਪਿੱਛੇ ਨਹੀਂ ਹਟਾਂਗਾ ਬਰਦਸਲੀ ਜੀ ਕਿੰਨਾਂ ਵੱਲੋਂ ਭੇਜਿਆ ਗਿਆ ਮੇਰਾ ਨਾਮ ਸਰਬਜੀਤ ਸਿੰਘ सोनू ਜੰਡਿਆਲਾ ਵਾ ਔਰ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਟੀਮ ਆ ਔਰ ਸਾਰੇ ਜਣੇ ਅਸੀਂ ਅੱਜ ਆਏ ਆ ਇੱਕ ਵੀਡੀਓ ਚੈਨਲਾਂ ਤੇ ਤੁਹਾਡੇ ਜਰੀਏ ਦੇਖੀ ਸੀ ਸultanwind ਦੀ ਲੱਖਾ ਸਿੰਘ ਪੁਲਾਟਾਂ ਦੀ ਇੱਕ ਧੀ ਦੇ ਵਿਆਹ ਰੱਖਿਆ ਗਿਆ ਸੀ ਔਰ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਉੱਥੇ ਖੜੇ ਆ ਔਰ ਜਦੋਂ ਹੀ ਇਹ ਐਮਪੀ ਸਾਹਿਬ ਨੇ ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਆ ਔਰ ਪਰਿਵਾਰ ਨੂੰ ਬੇਨਤੀ ਕੀਤੀ ਆ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਆ ਸਾਨੂੰ ਲਿਸਟ ਬਣਾ ਕੇ ਦੇ ਦੇਣ ਉਹ ਸਾਰਾ ਹੀ ਔਜਲਾ ਸਾਹਿਬ ਨੇ ਕਹਿਆ ਸੀ ਆਪੇ ਕਰਾਂਗੇ ਕਿਉਂਕਿ ਗੁਰੂ ਨਗਰੀ ਸਾਰੀ ਹੀ ਸਾਡਾ ਪਰਿਵਾਰ ਆ ਤੇ ਅਸੀਂ ਆਪਣੀ ਤੀਂ ਦਾ ਵਿਆਹ ਜਿਹੜਾ ਆਪ ਕਰਾਂਗੇ ਜਿੱਥੇ ਜਿੱਦਾਂ ਦੀ ਲੋੜ ਆ ਸਾਨੂੰ ਲਿਸਟ ਬਣਾ ਕੇ ਦੇਣ ਤੇ ਸਾਡੇ ਕਾਉਂਸਲਰ ਸਾਹਿਬ ਦੀ ਔਰ ਸਾਡੇ ਵਾਰਡ ਦੇ ਇੰਚਾਰਜ ਜਿਹੜੇ ਇਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆਉ ਸੇ ਇੱਥੇ ਪੂਰੀ ਕਰਵਾਵਾਂਗੇ ਮਾਪੇ ਉਹ ਪਹਿਲੇ ਦਿਨ ਬੜਾ ਭਾਪ ਵੀ ਸੀ ਬਿਲਕੁਲ ਬੜਾ ਬੜਾ ਕਾਫੀ ਟੈਂਸ਼ਨ ਸੀ ਦੇਖੋ ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਸੀਂ ਬਹੁਤ ਚੰਗਾ ਕੰਮ ਕੀਤਾ ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ ਜਿਹੜਾ ਇੱਕ ਧੀ ਦਾ ਵਿਆਹ ਸੀਗਾ ਸਾਡੇ ਤੱਕ ਇਹ ਖਬਰਾਂ ਪਹੁੰਚੀਆਂ ਤੁਹਾਡੇ ਜ਼ਰੀਏ ਪਹੁੰਚੀਆਂ ਇਹੋ ਜੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ ਪਰਮਾਤਮਾ ਤੁਹਾਨੂੰ ਸਾਰੇ মিডিਆ ਨੂੰ ਚੜ੍ਹਦੀ ਕਲਾ 'ਚ ਰੱਖੇ ਮੰਗ ਕੇ ਮ ਕੀ ਇਹਨਾਂ ਦੀ ਕੀ ਕੀ ਡਿਮਾਂਡਸ ਕੀ ਨੇ ਡਿਮਾਂਡ ਸੇ ਇਹਨਾਂ ਦੀ ਬੱਚੀ ਦਾ ਵਿਆਹ ਹੀ ਸੀ ਵਿਚਾਰਿਆਂ ਦਾ ਕਹਿੰਦੇ ਸੀ ਕੁਝ ਵੀ ਹੈ ਨਹੀਂ ਸੀ ਪਹਿਲਾਂ ਤੇ ਬੜਾ ਬੁਰਾ ਹਾਲ ਸੀ ਤੇ ਅੱਜ ਚਿਹਰੇ ਤੇ ਖੁਸ਼ੀ ਵੇਖ ਕੇ ਬੜਾ ਮਨ ਖੁਸ਼ ਹੈ ਕਿ ਘਰ ਪੈਣ ਵਾਲਾ ਇਹਨਾਂ ਦਾ ਉਹ ਵੀ ਜਿਹੜੀ ਫਾਈਲ ਇਹਨਾਂ ਨੂੰ ਮੈਂ ਕਿਹਾ ਦੋ ਮੈਂ ਕਿਹਾ ਕਮਿਸ਼ਨਰ ਸਾਹਿਬ ਕੋਸੀਂ ਪਾਸ ਕਰਾ ਕੇ ਜਿਹੜੇ ਸਰਕਾਰ ਕੋਲੋਂ ਪੈਸੇ ਹੁੰਦੇ ਉਹ ਦਵਾਵਾਂਗੇ ਔਰ ਜਿਹੜੀਆਂ ਸਹੂਲਤਾਂ ਸਰਕਾਰੀ ਮਿਲਣੀਆਂ ਚਾਹੀਦੀਆਂ ਉਹ ਤੇ ਮਿਲਣੀਆਂ ਹੀ ਚਾਹੀਦੀਆਂ ਵਾ ਉਹਨਾਂ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਜ਼ਰੂਰਤ ਆ ਕਿਉਂਕਿ ਗੁਰੂ ਦੇ ਨਗਰੀ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਦੇ ਬੱਚੇ ਆ ਤੇ ਕਰੋ ਅਸੀਂ ਤੁਹਾਡੇ ذریعے ਜਿਹੜੇ ਸਿਰੇ ਚਾੜ੍ਹਿਆ ਕਰਾਂਗੇ ਪਰਵਾਰ ਚ ਕਿਸਤਾਂ ਦਾ ਹੌਨਾ ਉਤਸ਼ਾਹ ਬਹੁਤ ਖੁਸ਼ੀ ਦਾ ਮਾਹੌਲ ਹੈ ਖੁਸ਼ੀ ਦੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਤੁਸੀਂ ਮੀਡੀਆ ਵਾਲੇ ਜੀ ਮੈਂ ਤੁਹਾਨੂੰ ਵੱਲੋਂ ਤੁਹਾਡਾ ਤਾਂ ਦੇਣ ਦੇ ਹੀ ਨਹੀਂ ਸਕਦਾ ਜੇ ਤੁਸੀਂ ਸਾਡੇ ਤੱਕ ਨਾ ਪਹੁੰਚਾਓਗੇ ਤੇ ਕਿੱਦਾਂ ਪਹੁੰਚਣਗੀਆਂ ਗੱਲਾਂ ਇੱਕ ਅਵੇਅਰ ਲੋਕਾਂ ਨੂੰ ਕਰਨਾ ਜਿਹੜਾ ਮੀਡੀਆ ਦੇ ਹੱਥ ਬਹੁਤ ਕੁਝ ਆ ਤੇ ਚੰਗੀ ਆਉਜਲਾ ਸਿੰਘ ਔਜਲਾ ਆਣਗੇ ਵਾਜ ਪਹੁੰਚ ਬਿਲਕੁਲ ਔਜਲਾ ਸਾਹਿਬ ਆਉਣਗੇ ਜੇ ਔਜਲਾ ਸਾਹਿਬ ਇੱਥੇ ਨਾ ਹੋਏ ਤੇ ਉਹਨਾਂ ਦੇ ਮਾਤਾ ਜੀ ਅਸੀਂ ਸਾਰੇ ਆਵਾਂਗੇ ਇੱਥੇ ਸਾਰਾ ਪਰਿਵਾਰ ਆਊਗਾ ਔਜਲਾ ਸਾਹਿਬ ਦਾ ਅ ਕੰਮ ਹੁੰਦਾ ਵਾ ਕੋਈ ਖਬਰ ਹੁੰਦੀ ਆ ਸਾਡੇ ਜ਼ਰੂਰ ਪਿਆਨ ਚ ਲਿਆ ਕਰੋ ਅਸੀਂ ਉਸੇ ਵੇਲੇ ਹਾਜ਼ਰ ਆਂ ਤੀਜੀ ਵਾਰੀ ਜੇ ਸਾਨੂੰ ਚੁਣਿਆ ਨਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਜਿਹੜੇ ਆ ਕਿਸੇ ਵੇਲੇ ਉੱਥੋਂ ਤੱਕ ਨਹੀਂ ਪਹੁੰਚ ਸਕਦੇ ਅਸੀਂ ਹਰ ਕਿਸੇ ਦੀ ਸੇਵਾ ਚ ਹਾਜ਼ਰ ਆ ਤੁਸੀਂ ਸਾਨੂੰ ਦੱਸਿਆ ਕਰੋ ਇਹ ਚ ਕੋਈ ਪਾਰਟੀ ਨਹੀਂ ਅਸੀਂ ਸਾਰੇ ਗੁਰੂ ਦੇ ਬੱਚੇ ਆ ਔਰ ਇਸ ਨਗਰੀ ਦੇ ਸੇਵਾਦਾਰ ਆ ਤੁਹਾਡੀ ਵੀ ਸੇਵਾ ਸਾਡੀ ਵੀ ਸੇਵਾ ਪਰ ਆਲ ਮਿਲ ਕੇ ਸਾਰਿਆਂ ਨੇ ਇਸ ਨਗਰੀ ਦੇ ਵਿੱਚ ਸੇਵਾ ਕਰਨੀ ਧੰਨਵਾਦ ਇੰਡੀਆ ਕ੍ਰਾਈਮ ਨਿਊਜ਼ ਦੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀ